ਜਲੰਧਰ ਜਿਮਨੀ ਚੋਣ ਦੇ ਵਿੱਚ ਆਪਣੀ ਵੋਟ ਪਾਉਣ ਤੋਂ ਬਾਅਦ ਜਲੰਧਰ ਛਾਉਣੀ ਤੋਂ ਕਾਂਗਰਸੀ ਵਿਧਾਇਕ ਪ੍ਰਗਟ ਸਿੰਘ ਨੇ ਕਿਹਾ ਕਿ ਇਸ ਵਾਰ ਹੋ ਰਹੀਆਂ ਉਪ ਚੋਣਾਂ ਦੇ ਵਿੱਚ Punjab ਦੀ Aam Aadmi Party ਅਤੇ ਦਿੱਲੀ ਦੇ ਵਿੱਚ ਭਾਜਪਾ ਦੀ 9 ਸਾਲਾਂ ਦੀ ਕਾਰਗੁਜ਼ਾਰੀ ਦਾ ਪਤਾ ਚੱਲ ਜਾਵੇਗਾ। ਉਹਨਾਂ ਨੇ ਕਿਹਾ ਕਿ ਉਹ ਪਹਿਲਾਂ ਵੀ ਕਹਿੰਦੇ ਸਨ ਕਿ Aam Aadmi Party ਅਤੇ ਭਾਜਪਾ ਪੰਜਾਬੀਆਂ ਨੂੰ ਸਮਝਣ ਤੋਂ ਅਸਮਰੱਥ ਹੈ। ਪੰਜਾਬੀਆਂ ਦੇ ਵਿੱਚ ਦੇਸ਼ ਦੇ ਲਈ ਜਨੂੰਨ ਹੈ ਅਤੇ ਦੇਸ਼ ਦੇ ਲਈ ਖੜ੍ਹੇ ਹਨ, ਪਰ ਇਹ ਦੋਵੇਂ ਪਾਰਟੀਆਂ ਪੰਜਾਬੀਆਂ ਦੇ ਖਿਲਾਫ ਚੱਲ ਰਹੀਆਂ ਨੇ। Aam Aadmi Party ਨੇ ਇੱਕ ਵਾਰ ਵੀ ਉਹਨਾਂ ਦੇ ਨਾਲ ਖੇਡਾਂ ਪ੍ਰਤੀ ਸਲਾਹ ਨਹੀਂ ਕੀਤੀ। ਖੇਡਾਂ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਉਹ ਉਸ ਪਾਰਟੀ ਨੂੰ ਪੱਧਰ ਤੋਂ ਉੱਪਰ ਉੱਠ ਕੇ ਰਿਪੀਟ ਖੇਡਾਂ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਪਾਰਟੀ ਨੂੰ ਪੱਧਰ ਤੋਂ ਉੱਪਰ ਉੱਠ ਕੇ ਆਪਣੇ ਸਮਰਥਨ ਅਤੇ ਸਲਾਹ ਦੇ ਲਈ ਕੁਝ ਰਿਪੀਟ ਸਲਾਹ ਦੇ ਲਈ ਕੁਝ ਕਰਨਾ ਚਾਹੀਦਾ। ਉਹਨਾਂ ਨੇ ਕਿਹਾ ਕਿ ਪਿਛਲੇ 15 ਮਹੀਨਿਆਂ ਦੇ ਵਿੱਚ ਸਿਰਫ ਇੱਕ ਮੇਲਾ ਲਗਾ ਕੇ ਇਹ ਸਾਬਤ ਕਰ ਦਿੱਤਾ ਕਿ ਉਹਨਾਂ ਨੇ ਖੇਡਾਂ ਦੇ ਲਈ ਬਹੁਤ ਕੁਝ ਕੀਤਾ, ਪਰ ਮੇਲਾ ਲਗਾ ਕੇ ਕੁਝ ਨਹੀਂ ਹੋਵੇਗਾ। ਖਿਡਾਰੀਆਂ ਨੂੰ ਸਹੂਲਤਾਂ ਦਿੱਤੀਆਂ ਜਾਣੀਆਂ ਚਾਹੀਦੀਆਂ ਹਨ ਤਾਂ ਜੋ ਉਹ ਚੰਗੇ ਖਿਡਾਰੀ ਬਣ ਸਕਣ।
ਲੋਕਾਂ ਦੀ ਪਲਸ ਨੂੰ ਜਾਂ ਲੋਕਾਂ ਦੀ ਬਾਡੀ ਲੈਂਗੁਏਜ ਨੂੰ ਅਸੈਸ ਜ਼ਰੂਰ ਕਰਦਾ।
ਕਿੱਦਾਂ ਦੇਖੀਏ, ਕਿਉਂਕਿ ਹੁਣ ਜਿਹੜਾ ਐਮਪੀ ਦੀ ਵੋਟ ਹੈ, ਇਹਨੂੰ ਕਿਤੇ ਨਾ ਕਿਤੇ ਸੈਮੀਫਾਈਨਲ ਵੀ ਕਿਹਾ ਜਾ ਰਿਹਾ ਹੈ 2024।
ਦੇਖੋ, ਇਹਨੇ ਕਈ ਚੀਜ਼ਾਂ ਨਿਰਧਾਰਤ ਕਰਨੀਆਂ। ਪਿਛਲੇ ਸਮੇਂ ਦੀ Aam Aadmi Party ਦੀ ਜਿਹੜੀ ਪਰਫਾਰਮੈਂਸ ਆ, ਉਹਨੂੰ ਨਿਰਧਾਰਤ ਕਰਨਾ ਔਰ ਉਹਦੇ ਨਾਲ ਨਾਲ ਪਿਛਲੇ 9 ਸਾਲਾਂ ਦੀ ਬੀਜੇਪੀ ਦੀ ਦਿੱਲੀ ਦੇ ਵਿੱਚ ਪਰਫਾਰਮੈਂਸ ਨੂੰ ਕਿਤੇ ਨਾ ਕਿਤੇ ਨਿਰਧਾਰਤ ਕਰਨਾ। ਪੋਲੀਟੀਕਲ ਮਾਇਨੇ ਇਹਦੇ ਇਹ ਹੈ।
ਤੇ ਉਹ ਕਿਸ ਤਰੀਕੇ, ਕਿਉਂਕਿ ਜੇ ਇੱਕ ਵੱਡਾ ਸਵਾਲ ਜਿਹੜਾ ਹੁਣ ਇਸ ਵੇਲੇ ਨਿੱਤਰ ਕੇ ਇਹ ਸਾਹਮਣੇ ਆਉਂਦਾ ਕਿ ਜਿਹੜੀਆਂ ਪਾਰਟੀਆਂ ਕਿਸੇ ਵੇਲੇ ਗੱਠਜੋੜ ਚ ਹੁੰਦੀਆਂ ਸੀਗੀਆਂ, ਉਹ ਹੁਣ ਪਾਰਟੀਆਂ ਜਿਹੜੀਆਂ ਆਪਣੇ ਆਪ ਉਤਰ ਕੇ ਸਾਹਮਣੇ ਆਈਆਂ ਨੇ, ਲੱਗਦਾ ਕਿ ਉਸ ਨਾਲ ਵੋਟ ਸ਼ੇਅਰ 'ਚ ਫਰਕ ਵੀ ਕਿਤੇ ਨਾ ਕਿਤੇ ਜ਼ਰੂਰ ਪਏਗਾ?
ਦੇਖੋ, ਇਹ ਹਰ ਪਾਰਟੀ ਨੂੰ ਇਹ ਅਧਿਕਾਰ ਹੈ ਕਿ ਉਹ ਆਪਣੇ ਵੋਟ ਸ਼ੇਅਰ ਨੂੰ ਅਸੈਸ ਕਰੇ। ਸੋ ਮੈਨੂੰ ਲੱਗਦਾ ਕਿ ਬੀਜੇਪੀ ਔਰ ਅਕਾਲੀ ਦਲ ਦਾ ਇਦਾਂ ਦੀ ਅਸੈਸਮੈਂਟ ਹੀ ਚੱਲ ਰਹੀ ਆ ਵੀ।
ਇਹ ਜ਼ਿਮਨੀ ਚੋਣ ਦੇ ਨਾਲ ਸਰਕਾਰਾਂ ਤਾਂ ਨਹੀਂ ਬਦਲਣੀਆਂ, ਤਾਂ ਕੀ ਲੱਗਦਾ ਹੈ ਕਿ ਸੁਨੇਹਾ ਕੁਝ ਵੱਖਰਾ ਜਾਣ?
ਇੱਕ ਸੁਨੇਹਾ ਜਿਹੜਾ, ਦੇਖੋ, ਮੇਰਾ ਇੱਕੋ ਹੀ ਆਈਡੀਆ ਹੁੰਦਾ ਕਿ ਤੁਸੀਂ Punjab ਪ੍ਰਤੀ ਆਪਣਾ ਨਜ਼ਰੀਆ ਬਦਲੋ। ਮੈਂ ਤਾਂ ਬੀਜੇਪੀ ਨੂੰ ਇੱਕੋ ਗੱਲ ਕਹਿੰਦਾ ਵੀ ਤੁਸੀਂ Punjab ਪ੍ਰਤੀ ਆਪਣਾ ਨਜ਼ਰੀਆ ਬਦਲਿਓ। ਜਿੱਦਾਂ ਪਿਛਲੇ ਸਮੇਂ ਦੇ ਵਿੱਚ Aam Aadmi Party ਨੇ ਔਰ ਬੀਜੇਪੀ ਨੇ ਇਕੱਠੇ ਹੋ ਕੇ Punjab ਤੇ ਪੰਜਾਬੀਅਤ ਨੂੰ ਔਰ ਸਿੱਖੀਜ਼ਮ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਆ, ਪੰਜਾਬੀ ਇਹੋ ਜਿਹੀ ਰੇਸ ਨਹੀਂ ਹੈਗੀ, ਪੰਜਾਬੀ ਇਹੋ ਜਿਹੇ ਨਹੀਂ ਹੈਗੇ। ਪੰਜਾਬੀ ਤਾਂ ਹਮੇਸ਼ਾ ਸੂਬੇ ਲਈ, ਦੇਸ਼ ਲਈ ਸਭ ਤੋਂ ਪਹਿਲਾਂ ਖੜ੍ਹੇ ਹੋਣ ਵਾਲੇ ਜਿਹੜੇ ਆ ਪੰਜਾਬੀ।
ਸਰ, ਤੁਸੀਂ ਸਪੋਰਟਸ ਨਾਲ ਰਿਲੇਟਡ ਰਹੇ ਹੋ, ਖਿਡਾਰੀ ਰਹੇ ਹੋ। ਸਪੋਰਟਸ ਅਕੈਡਮੀ ਕਾਫੀ ਮੰਗ ਹੈ ਇੱਥੋਂ ਦੇ ਜਲੰਧਰ ਦੇ ਨਿਵਾਸੀਆਂ ਦੀ ਕਿ ਸਪੋਰਟਸ ਅਕੈਡਮੀ ਜਿਹੜੀ ਬਣਾਈ ਜਾਵੇ। ਜੇਕਰ ਤੁਹਾਡਾ ਕੈਂਡੀਡੇਟ ਜਿੱਤਦਾ, ਸਪੋਰਟਸ ਅਕੈਡਮੀ ਦਾ ਕੋਈ ਮੰਗ ਆ ਸਰ?
ਨਹੀਂ, ਦੇਖੋ, ਇਹ ਤਾਂ ਸਟੇਟਾਂ ਨੇ ਬਣਾਉਣੀ ਹੁੰਦੀ ਆ। ਵੈਸੇ ਤਾਂ ਜਿਹੜੀ ਸਾਡੀ ਹਾਕੀ ਦੀ ਸੁਰਜੀਤ ਅਕੈਡਮੀ ਹੈਗੀ ਆ, ਉਹ ਆਲਰੇਡੀ ਚੱਲ ਰਹੀ ਆ, ਪਰ ਇਹਨਾਂ ਨੇ ਪਿਛਲੇ 15 ਮਹੀਨਿਆਂ ਦੇ ਵਿੱਚ ਮੈਨੂੰ ਤਾਂ ਇਹ ਸੀਗਾ ਵੀ ਸ਼ਾਇਦ ਜੇ ਮੈਨੂੰ ਕੋਈ ਗੱਲ ਪੁੱਛਣਗੇ ਸਪੋਰਟਸ ਬਾਰੇ ਤਾਂ ਮੈਂ ਜ਼ਰੂਰ ਦੱਸੂੰਗਾ, ਕਿਉਂਕਿ ਪੋਲੀਟੀਕਲ ਗੱਲ ਇੱਕ ਹੁੰਦੀ ਆ, Punjab ਤਾਂ ਅਲਟੀਮੇਟਲੀ ਅਸੀਂ ਅੱਗੇ ਵਧਾਉਣਾ ਹੀ ਆ, ਪਰ ਅਨਫੋਰਚੂਨੇਟਲੀ ਸਪੋਰਟਸ ਦੇ ਵਿੱਚ ਕੋਈ ਇਹੋ ਜਿਹੀ ਕੰਮ ਨਹੀਂ ਕੀਤੀ ਸਿਵਾਏ ਇੱਕ ਮੇਲੇ ਤੋਂ।
ਮੇਲੇ ਨਾਲ ਕਦੇ ਵੀ ਖਿਡਾਰੀ ਅੱਗੇ ਨਹੀਂ ਆਉਂਦੇ। ਮੇਲੇ ਨਾਲ ਤਾਂ ਇੱਕ ਮਾਹੌਲ ਬਣਾਇਆ ਜਾ ਸਕਦਾ, ਲੇਕਿਨ ਉਹਦੇ ਵਿੱਚ ਜਿਹੜਾ ਚੰਗਾ ਪਲੇਅਰ ਬਣਾਉਣ ਲਈ ਉਹਦੇ 'ਚ ਬਹੁਤ ਮਿਹਨਤ ਦੀ ਜ਼ਰੂਰਤ ਹੈ, ਬਹੁਤ ਸਟਰਗਲ ਦੀ ਜ਼ਰੂਰਤ ਹੈ, which is missing in this government.
ਲੱਗਦਾ ਜਿਸ ਤਰੀਕੇ ਨਾਲ ਜਲੰਧਰ ਦੀ ਸਪੋਰਟਸ ਇੰਡਸਟਰੀ, ਸਪੋਰਟਸ ਕਿਉਂਕਿ ਜਲੰਧਰ ਦਾ ਇੱਕ ਕਹਿ ਸਕਦੇ ਦਿਲ ਹੈ, ਲੱਗਦਾ ਜਿਸ ਤਰੀਕੇ ਨਾਲ ਬੀਤੇ ਦਿਨ ਜਿਹੜਾ ਹੈ ਸਪੋਰਟਸ ਦੇ ਵਿੱਚ ਕਿਹਾ ਜਾ ਰਿਹਾ ਕਿ ਜਦੋਂ ਫੁੱਟਬਾਲ ਬਣ ਕੇ ਬਾਹਰ ਜਾ ਰਹੇ ਨੇ, ਉਦਘਾਟਨ ਕੀਤੇ ਜਾ ਰਹੇ ਨੇ, ਝੰਡੀਆਂ ਦਿੱਤੀਆਂ ਜਾ ਰਹੀਆਂ ਨੇ, ਜਲੰਧਰ ਦੀ ਸਪੋਰਟਸ ਇੰਡਸਟਰੀ ਨੂੰ ਜ਼ਿਆਦਾ ਫਰਕ ਪਏਗਾ?
ਨਹੀਂ ਯਾਰ, ਇਹ ਦੇਖੋ, ਇਹ ਜਿਹੜੇ ਇਹ ਹੈਗੀ ਆ ਬੇਸਿਕਲੀ ਇਸ਼ਤਿਹਾਰਾਂ ਦੀ ਤੇ ਸੋਸ਼ਲ ਮੀਡੀਆ ਦੀ ਪਾਰਟੀ। ਇਹਨਾਂ ਤੋਂ ਪ੍ਰੈਕਟੀਕਲ ਕੋਈ ਕੰਮ ਦੀ ਆਸ ਰੱਖਣੀ ਮੈਨੂੰ ਲੱਗਦਾ ਕੋਈ ਬਹੁਤੀ ਸਿਆਣੀ ਗੱਲ ਨਹੀਂ ਹੈ। ਮੈਂ ਇਹਨਾਂ ਨੂੰ ਸਿਰਫ ਹਵਾ
Bureau report, SMZ news.